ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਪੰਜਾਬੀ ਕਹਾਣੀਆਂ ਵਿੱਚੋਂ ਹੀ ਇੱਕ ਅਨਮੋਲ ਬਚਨ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਜੋ ਸਾਡੀ ਆਮ ਜ਼ਿੰਦਗੀ ਵਿੱਚ ਸਾਡੇ ਨਾਲ ਬੀਤਦੇ ਹਨ ਤੇ ਸਾਨੂੰ ਫਿਰ ਕਿਹੋ ਜਿਹਾ ਤੇ ਕਿਵੇਂ ਮਹਿਸੂਸ ਹੁੰਦਾ ਹੈ ਤੇ ਕੀ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀਆਂ ਇਹ ਕੁਝ ਕੀਮਤੀ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਅਨਮੋਲ ਬਚਨ। ਪਹਿਲਾ, ਦੂਸਰਿਆਂ ਉੱਤੇ ਬਹੁਤ ਜ਼ਿਆਦਾ ਨਿਰਭਰ ਰਹਿਣ ਨਾਲ ਨਿਰਾਸ਼ਾ ਦੇ ਮੌਕੇ ਵੱਧ ਜਾਂਦੇ ਹਨ। ਤੂਫਾਨ ਦੇ ਸਾਹਮਣੇ ਆਕੜ ਕੇ ਖੜ੍ਹਾ ਹੋਇਆ ਦਰੱਖਤ ਨਸ਼ਟ ਹੋ ਜਾਂਦਾ ਏ, ਜਦਕਿ ਵੇਲਾਂ ਸੁਰੱਖਿਅਤ ਬਣੀਆਂ ਰਹਿੰਦੀਆਂ ਨੇ। ਤੁਸੀਂ ਸਿੱਖਣ ਦੀ ਇੱਛਾ ਤਾਂ ਕਰੋ, ਸਾਰਾ ਕੁਝ ਆਸਾਨ ਹੁੰਦਾ ਜਾਵੇਗਾ। ਜੀਵਨ ਇੱਕ ਬਾਜੀ ਦੇ ਸਮਾਨ ਹੈ। ਹਰ ਜਿੱਤ ਸਾਡੇ ਹੱਥ ਵਿੱਚ ਨਹੀਂ ਹੁੰਦੀ, ਪਰ ਬਾਜੀ ਖੇਡਣਾ ਸਾਡੇ ਹੱਥ ਵਿੱਚ ਹੁੰਦਾ ਹੈ। ਸਭ ਤੋਂ ਪਹਿਲਾਂ ਮਾਤਾ-ਪਿਤਾ ਦੇ ਆਚਰਣ ਤੋਂ ਹੀ ਬੱਚੇ ਸਿੱਖਿਆ ਗ੍ਰਹਿਣ ਕਰਦੇ ਹਨ। ਸੰਜਮ, ਸੰਤੁਲਨ ਅਤੇ ਸੰਤੁਸ਼ਟੀ ਮਨੁੱਖ ਨੂੰ ਮਹਾਨ ਬਣਾਉਂਦੇ ਹਨ। ਆਸ਼ਾ ਇੱਕ ਅਜਿਹਾ ਰਸਤਾ ਹੈ ਜੋ ਜੀਵਨ ਭਰ ਤੁਹਾਨੂੰ ਗਤੀਸ਼ੀਲ ਬਣਾਏ ਰੱਖਦਾ ਹੈ। ਜਿੱਥੇ ਬੁੱਧੀ ਪ੍ਰਯੋਗ ਦੀ ਜ਼ਰੂਰਤ ਹੁੰਦੀ ਹੈ, ਉੱਥੇ ਸ਼ਕਤੀ ਦਾ ਪ੍ਰਯੋਗ ਕਰਨ ਦਾ ਕੋਈ ਲਾਭ ਨਹੀਂ ਹੁੰਦਾ। ਜੇਕਰ ਤੁਹਾਨੂੰ ਦੂਸਰਿਆਂ ਦਾ ਇੰਤਜ਼ਾਰ ਕਰਨ ਦੀ ਆਦਤ ਹੈ ਤਾਂ ਤੁਸੀਂ ਜ਼ਰੂਰ ਹੀ ਹਮੇਸ਼ਾ ਪਿੱਛੇ ਰਹਿ ਜਾਓਗੇ। ਖੁਸ਼ੀ ਤੋਂ ਵੱਧ ਕੇ ਪੌਸ਼ਟਿਕ ਖੁਰਾਕ ਹੋਰ ਕੋਈ ਨਹੀਂ ਹੁੰਦੀ। ਸੱਚ ਦੇ ਸੂਰਜ ਨੂੰ ਕਦੀ ਝੂਠ ਦੇ ਬੱਦਲ ਛੁਪਾ ਨਹੀਂ ਸਕਦੇ। ਜਿੱਥੇ ਪ੍ਰੇਮ ਹੈ, ਉੱਥੇ ਜੀਵਨ ਹੈ, ਜਿੱਥੇ ਨਫ਼ਰਤ ਹੈ, ਉੱਥੇ ਵਿਨਾਸ਼ ਹੈ। ਉਹ ਸੱਚਾ ਸਾਹਸੀ ਹੈ ਜੋ ਕਦੀ ਨਿਰਾਸ਼ ਨਹੀਂ ਹੁੰਦਾ। ਜੇਤੂ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਜਿੱਤਣ ਦਾ ਵਿਸ਼ਵਾਸ ਹੁੰਦਾ ਹੈ। ਉਹ ਕਿਸੇ ਮਹਾਨ ਕੰਮ ਦੇ ਲਈ ਪੈਦਾ ਨਹੀਂ ਹੋਇਆ ਜੋ ਸਮੇਂ ਦਾ ਮੁੱਲ ਨਹੀਂ ਜਾਣਦਾ। ਵਿਅਰਥ ਕੰਮ ਜੀਵਨ ਨੂੰ ਥਕਾ ਦਿੰਦਾ ਏ, ਤਾਂ ਰਚਨਾਤਮਕ ਕੰਮ ਸੁੱਖ ਅਤੇ ਤੇਜ਼ ਵਧਾ ਦਿੰਦਾ ਏ। ਸਫਲਤਾ ਦੇ ਰਸਤੇ ਵਿੱਚ ਆਲਸ ਤੋਂ ਵੱਧ ਕੇ ਵੱਡੀ ਰੁਕਾਵਟ ਦੂਜੀ ਕੋਈ ਨਹੀਂ। ਚਿੰਤਾ ਕਰਨ ਵਾਲਾ ਮਨੁੱਖ ਮੌਤ ਤੋਂ ਪਹਿਲਾਂ ਕਈ ਵਾਰ ਮਰਦਾ ਹੈ। ਸ਼ੱਕ ਵਿਨਾਸ਼ ਦਾ ਕਾਰਨ ਹੈ। ਸ਼ੱਕ ਕਰਨ ਨਾਲ ਬਣੇ ਬਣਾਏ ਕੰਮ ਵਿਗੜ ਜਾਂਦੇ ਨੇ।
ਪ੍ਰਸੰਨਤਾ ਤੰਦਰੁਸਤੀ ਹੈ, ਇਸ ਦੇ ਉਲਟ ਉਦਾਸੀ ਰੋਗ ਹੈ। ਉਸ ਦਿਨ ਨੂੰ ਬੇਕਾਰ ਹੀ ਸਮਝੋ ਜਿਸ ਦਿਨ ਤੁਸੀਂ ਹੱਸਦੇ ਨਹੀਂ। ਤੁਸੀਂ ਜਿੰਨਾ ਘੱਟ ਬੋਲੋਗੇ, ਦੂਸਰੇ ਤੁਹਾਨੂੰ ਉਨਾ ਹੀ ਜ਼ਿਆਦਾ ਧਿਆਨ ਨਾਲ ਸੁਣਨਗੇ। ਇੱਕ ਦੂਜੇ ਨੂੰ ਜਾਣੋ, ਨਾ ਕਿ ਇੱਕ ਦੂਜੇ ਤੋਂ ਨਫ਼ਰਤ ਕਰੋ। ਸਮਾਂ ਹਰ ਜ਼ਖਮ ਨੂੰ ਭਰ ਦਿੰਦਾ ਹੈ, ਇਹੀ ਇੱਕ ਸੱਚਾਈ ਹੈ। ਦਾਨ ਪੁੰਨ ਨੂੰ ਛੁਪਾ ਦਿੰਦਾ ਹੈ ਅਤੇ ਨਿਮਰਤਾ ਬੁਰਾਈਆਂ ਨੂੰ ਛੁਪਾ ਲੈਂਦੀ ਹੈ। ਮੁਸੀਬਤ ਦੇ ਸਮੇਂ ਸਭ ਕਰੁਣਾ, ਦਇਆ, ਦਾਨਤੀ ਅਤੇ ਪ੍ਰੇਮ ਦੀ ਸਤੁਤੀ ਕਰਦੇ ਹਨ। ਮੁਸਕਾਨ ਪਾਉਣ ਵਾਲਾ ਮਾਲਾਮਾਲ ਹੋ ਜਾਂਦਾ ਹੈ, ਪਰੰਤੂ ਦੇਣ ਵਾਲਾ ਗਰੀਬ ਨਹੀਂ ਹੁੰਦਾ। ਸੰਸਾਰ ਵਿੱਚ ਸਭ ਤੋਂ ਸ਼ਕਤੀਸ਼ਾਲੀ ਉਹੀ ਹੈ ਜੋ ਆਤਮ ਨਿਰਭਰ ਹੈ। ਆਲਸ ਵਿੱਚ ਜੀਵਨ ਗੁਜ਼ਾਰਨਾ ਆਤਮ ਹੱਤਿਆ ਦੇ ਸਮਾਨ ਹੈ। ਹਰ ਕੰਮ ਨੂੰ ਪੂਰੀ ਲਗਨ ਨਾਲ ਕਰੋਗੇ ਤਾਂ ਕਦੇ ਵੀ ਪਛਤਾਉਣਾ ਨਹੀਂ ਪਵੇਗਾ। ਆਲਸ ਅਤੇ ਝਿਜਕ ਅੱਗੇ ਵਧਣ ਦੇ ਰਸਤਿਆਂ ਵਿੱਚ ਸਭ ਤੋਂ ਵੱਡੀਆਂ ਰੁਕਾਵਟਾਂ ਹਨ। ਮਨ ਦੇ ਹਾਰੇ ਹਾਰ ਹੈ, ਮਨ ਦੇ ਜਿੱਤੇ ਜੀਤ। ਹਰ ਵਿਅਕਤੀ ਦੀ ਵਿਸ਼ੇਸ਼ਤਾਵਾਂ ਨੂੰ ਦੇਖੋ ਅਤੇ ਆਪਣੀਆਂ ਵੀ ਕਮਜ਼ੋਰੀਆਂ ਨੂੰ ਦੂਰ ਕਰੋ। ਮਨੁੱਖ ਜਿੰਨਾ ਹੰਕਾਰੀ ਹੋਵੇਗਾ, ਉਨਾ ਹੀ ਉਸ ਦਾ ਵਿਅਕਤੀਤਵ ਨਿਰਾਸ਼ਾਜਨਕ ਹੋਵੇਗਾ। ਸ਼ੱਕ ਦੇ ਬੱਦਲ ਵਿਵੇਕ ਦੇ ਸੂਰਜ ਨੂੰ ਛੁਪਾ ਨਹੀਂ ਸਕਦੇ। ਪ੍ਰਸ਼ੰਸਾ ਦੇ ਭੁੱਖੇ ਇਹ ਸਿੱਧ ਕਰ ਦਿੰਦੇ ਨੇ ਕਿ ਉਹਨਾਂ ਵਿੱਚ ਯੋਗਤਾ ਦੀ ਘਾਟ ਹੈ। ਬੁੱਧੀਮਾਨਾਂ ਦੀ ਪ੍ਰੀਖਿਆ ਸੰਕਟ ਦੇ ਸਮੇਂ ਵਿੱਚ ਹੁੰਦੀ ਹੈ ਤੇ ਸੂਰਵੀਰਾਂ ਦੀ ਯੁੱਧ ਵਿੱਚ। ਆਤਮ ਨਿਯੰਤਰਣ ਨਾਲ ਅਸੀਮ ਨਿਯੰਤਰਣ ਸ਼ਕਤੀ ਪ੍ਰਾਪਤ ਹੁੰਦੀ ਹੈ। ਆਪਣੇ ਮਨ ਵਿੱਚ ਸੱਚਾਈ ਜਾਣ ਲਓ ਤੇ ਤੁਸੀਂ ਸਾਰੀਆਂ ਅਸਫਲਤਾਵਾਂ ਤੋਂ ਮੁਕਤ ਹੋ ਜਾਓਗੇ। ਰਾਜਾ ਹੋਵੇ ਜਾਂ ਗਰੀਬ, ਸਾਰਿਆਂ ਨਾਲੋਂ ਸੁਖੀ ਉਹੀ ਹੈ ਜੋ ਆਪਣੇ ਘਰ ਵਿੱਚ ਸ਼ਾਂਤੀ ਪਾਉਂਦਾ ਹੈ। ਕਲਪਨਾਵਾਂ ਇੱਕ ਖੂੰਖਾਰ ਸ਼ੇਰ ਦੀ ਤਰ੍ਹਾਂ ਹਨ, ਉਹਨਾਂ ਨੂੰ ਵੱਡੀਆਂ ਨਾ ਹੋਣ ਦਿਓ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਇੱਕ ਪਲ ਰੁਕੋ, ਉਸ ਦੇ ਨਤੀਜੇ ਦੇ ਬਾਰੇ ਸੋਚੋ, ਫਿਰ ਕੰਮ ਨੂੰ ਸ਼ੁਰੂ ਕਰੋ। ਜੇਕਰ ਪਰਿਵਰਤਨ ਤੋਂ ਡਰੋਗੇ ਤਾਂ ਤਰੱਕੀ ਕਿਵੇਂ ਕਰੋਗੇ? ਮਨੁੱਖ ਦੇ ਕਰਮ ਉਸ ਦੇ ਵਿਚਾਰਾਂ ਦੇ ਸਭ ਤੋਂ ਵੱਡੇ ਗਵਾਹ ਹਨ। ਆਪਣਾ ਦਰਦ ਤਾਂ ਪਸ਼ੂ ਪੰਛੀ ਵੀ ਮਹਿਸੂਸ ਕਰਦੇ ਨੇ, ਮਨੁੱਖ ਉਹ ਹੈ ਜੋ ਦੂਸਰਿਆਂ ਦੇ ਦੁੱਖ ਨੂੰ ਅਨੁਭਵ ਕਰੇ। ਚੰਗਾ ਵਿਵਹਾਰ ਸੁੰਦਰਤਾ ਦੀ ਘਾਟ ਨੂੰ ਪੂਰਾ ਕਰਦਾ ਹੈ, ਪਰ ਸੁੰਦਰਤਾ ਕਦੇ ਚੰਗੇ ਵਿਵਹਾਰ ਦੀ ਘਾਟ ਨੂੰ ਪੂਰਾ ਨਹੀਂ ਕਰ ਸਕਦੀ।
ਮਨੁੱਖ ਦੇ ਵਿਨਾਸ਼ ਦਾ ਕਾਰਨ ਹੈ ਅਹੰਕਾਰ। ਬਿਨਾਂ ਚੰਗੇ ਕੰਮ ਕੀਤਿਆਂ ਸੁੱਖ ਨਹੀਂ ਮਿਲਦਾ। ਆਤਮ ਗਿਆਨ ਵਿੱਚ ਹੀ ਛੁਪੀ ਹੈ ਜੀਵਨ ਦੀ ਸਫਲਤਾ। ਸਥਿਤੀ ਦੇ ਅਨੁਸਾਰ ਆਪਣੇ ਆਪ ਨੂੰ ਬਣਾਓ। ਸਫਲਤਾ ਦੀ ਰਾਹ ਬਣਾਉਂਦੀ ਹੈ ਮਧੁਰ ਬਾਣੀ। ਵੱਡੇ ਕੰਮ ਤਾਕਤ ਨਾਲ ਨਹੀਂ ਬਲਕਿ ਲਗਨ ਨਾਲ ਹੁੰਦੇ ਹਨ। ਬਹੁਤ ਘੱਟ ਲੋਕਾਂ ਵਿੱਚ ਸਮਰੱਥਾ ਦੀ ਘਾਟ ਹੁੰਦੀ ਹੈ, ਪਰੰਤੂ ਉਹ ਅਸਫਲ ਇਸ ਲਈ ਹੁੰਦੇ ਹਨ ਕਿਉਂਕਿ ਉਹ ਆਪਣੀ ਸਮਰੱਥਾ ਦਾ ਉਪਯੋਗ ਨਹੀਂ ਕਰ ਸਕਦੇ। ਜ਼ਿੰਦਗੀ ਦੀ ਕੀਮਤ ਉਸ ਦੀ ਲੰਬਾਈ ਉੱਤੇ ਨਿਰਭਰ ਨਹੀਂ ਕਰਦੀ। ਇਸ ਗੱਲ ਦਾ ਜ਼ਿਆਦਾ ਮਹੱਤਵ ਹੁੰਦਾ ਹੈ ਕਿ ਤੁਸੀਂ ਲੋਕਾਂ ਵਿੱਚ ਕਿੰਨਾ ਪਿਆਰ ਵੰਡਿਆ। ਦੁਨੀਆ ਵਿੱਚ ਸਮੱਸਿਆਵਾਂ ਨਹੀਂ ਹਨ, ਸਿਰਫ ਚੁਣੌਤੀਆਂ ਹਨ। ਕੇਵਲ ਮੂਰਖ ਲੋਕ ਹੀ ਇਹ ਮੰਨਦੇ ਨੇ ਕਿ ਉਹਨਾਂ ਤੋਂ ਕਦੇ ਗਲਤੀ ਨਹੀਂ ਹੁੰਦੀ। ਬਹੁਤ ਘੱਟ ਹਨ ਜੋ ਗਲਤੀ ਮੰਨਦੇ ਹਨ। ਈਰਖਾ ਮਨੁੱਖ ਨੂੰ ਆਪਣੀਆਂ ਹੀ ਨਜ਼ਰਾਂ ਵਿੱਚ ਡੇਗ ਦਿੰਦੀ ਹੈ। ਜਿਹੋ ਜਿਹੀ ਦ੍ਰਿਸ਼ਟੀ ਹੋਵੇਗੀ, ਸ੍ਰਿਸ਼ਟੀ ਉਹੋ ਜਿਹੀ ਹੀ ਸਾਨੂੰ ਨਜ਼ਰ ਆਵੇਗੀ। ਇਹ ਸਨ ਅੱਜ ਦੀਆਂ ਕੁਝ ਕੀਮਤੀ ਗੱਲਾਂ। ਜੇਕਰ ਤੁਹਾਨੂੰ ਸਾਡੀਆਂ ਇਹ ਗੱਲਾਂ ਪਸੰਦ ਆਈਆਂ ਹੋਣ ਤੇ ਇਹਨਾਂ ਵਿੱਚੋਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ ਅਤੇ ਇਸ ਲਈ ਵੀਡੀਓ ਨੂੰ ਪੂਰੀ ਸੁਣਿਆ ਕਰੋ ਤਾਂ ਜੋ ਤੁਹਾਨੂੰ ਇਸ ਦੇ ਵਿੱਚੋਂ ਕੁਝ ਨਾ ਕੁਝ ਸਿੱਖਣ ਨੂੰ ਮਿਲੇ, ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਜਦੋਂ ਕੁਛ ਨਾ ਕੁਛ ਸਿੱਖਦੇ ਹਾਂ ਤਾਂ ਹੀ ਅਸੀਂ ਜ਼ਿੰਦਗੀ ਵਿੱਚ ਅੱਗੇ ਵਧਦੇ ਹਾਂ। ਸਾਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਸੋਚ ਸਮਝ ਕੇ ਕੰਮ ਕਰਨੇ ਚਾਹੀਦੇ ਨੇ। ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪਰਮਾਤਮਾ ਸਭ ਦੇਖ ਰਿਹਾ ਹੁੰਦਾ ਤੇ ਸਾਨੂੰ ਸਾਡੇ ਕੀਤੇ ਹੋਏ ਮਾੜੇ ਕਰਮਾਂ ਦੀ ਸਜ਼ਾ ਜ਼ਰੂਰ ਮਿਲਦੀ ਹੈ। ਇਸ ਲਈ ਸਾਨੂੰ ਜਿੰਨਾ ਹੋ ਸਕੇ ਪਰਮਾਤਮਾ ਦੇ ਦਿਖਾਏ ਹੋਏ ਸੱਚੇ ਰਸਤੇ ਤੇ ਚੱਲਣਾ ਚਾਹੀਦਾ ਹੈ ਤੇ ਆਪਣੇ ਮਨ ਦੇ ਵਿੱਚ ਕਿਸੇ ਨਾਲ ਬੈਰ ਭਾਵ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ ਅਤੇ ਹਮੇਸ਼ਾ ਰਿਜ਼ਕ ਆਪਣੇ ਹੱਥੀਂ ਮਿਹਨਤ ਕਰਨੀ ਚਾਹੀਦੀ ਹੈ। ਜੇਕਰ ਅਸੀਂ ਆਪਣੇ ਹੱਥੀਂ ਰਿਜ਼ਕ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਪਰਮਾਤਮਾ ਸਾਨੂੰ ਦੁੱਗਣਾ ਚੌਗਣਾ ਫਲ ਦਿੰਦੇ ਹਨ। ਇਸ ਲਈ ਹਮੇਸ਼ਾ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ ਤੇ ਅੱਗੇ ਵਧਣਾ ਚਾਹੀਦਾ ਹੈ।
ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਦਿਲਚਸਪ ਕਹਾਣੀ।
ਦਿੱਲੀ ਵਿੱਚ ਦੇਵੀਦਾਸ ਨਾਂ ਦਾ ਇੱਕ ਵਿਅਕਤੀ ਰਹਿੰਦਾ ਸੀ। ਉਸ ਲਈ ਇਹ ਪ੍ਰਸਿੱਧ ਸੀ ਕਿ ਜਿਹੜਾ ਕੋਈ ਸਵੇਰੇ-ਸਵੇਰੇ ਉਸ ਦਾ ਮੂੰਹ ਦੇਖ ਲੈਂਦਾ ਤਾਂ ਉਸ ਨੂੰ ਸਾਰਾ ਦਿਨ ਰੋਟੀ ਵੀ ਨਸੀਬ ਨਹੀਂ ਸੀ ਹੁੰਦੀ। ਇਹ ਗੱਲ ਫੈਲਦੇ-ਫੈਲਦੇ ਬਾਦਸ਼ਾਹ ਅਕਬਰ ਦੇ ਕੰਨਾਂ ਤੱਕ ਵੀ ਜਾ ਪਹੁੰਚੀ। ਉਹਨਾਂ ਨੇ ਵਿਚਾਰ ਕੀਤਾ ਕਿ ਇਹ ਗੱਲ ਸੱਚ ਹੈ ਜਾਂ ਝੂਠ, ਇਸ ਦਾ ਨਿਰਣਾ ਕਰਨਾ ਚਾਹੀਦਾ ਹੈ। ਇਹ ਗੱਲ ਵਿਚਾਰ ਕੇ ਅਕਬਰ ਬਾਦਸ਼ਾਹ ਨੇ ਦੇਵੀਦਾਸ ਨੂੰ ਬੁਲਾਇਆ ਅਤੇ ਰਾਤ ਨੂੰ ਉਸ ਨੂੰ ਆਪਣੇ ਸੌਣ ਵਾਲੇ ਕਮਰੇ ਦੇ ਕੋਲ ਇਕਾਂਤ ਕਮਰੇ ਵਿੱਚ ਸੁਆ ਦਿੱਤਾ।
ਦੂਸਰੇ ਦਿਨ ਸਵੇਰੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਉਸ ਦਾ ਮੂੰਹ ਦੇਖਿਆ ਅਤੇ ਵਿਚਾਰ ਕੀਤਾ ਕਿ ਦੇਖੋ ਅੱਜ ਕੀ ਹੁੰਦਾ ਏ। ਫਿਰ ਅਕਬਰ ਬਾਦਸ਼ਾਹ ਦਰਬਾਰ ਵਿੱਚ ਚਲੇ ਗਏ। ਸਾਰੇ ਜ਼ਰੂਰੀ ਕੰਮਾਂ ਨੂੰ ਨਿਪਟਾ ਕੇ ਉਹ ਭੋਜਨ ਕਰਨ ਲਈ ਪਧਾਰੇ। ਰਸੋਈਏ ਨੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਦਾਲ ਵਿੱਚ ਭਰ ਕੇ ਅਕਬਰ ਬਾਦਸ਼ਾਹ ਦੇ ਸਾਹਮਣੇ ਰੱਖ ਦਿੱਤੇ, ਪਰੰਤੂ ਅਚਾਨਕ ਥਾਲ ਵਿੱਚੋਂ ਇੱਕ ਮਰੀ ਹੋਈ ਮੱਖੀ ਨਿਕਲ ਪਈ, ਜਿਸ ਨਾਲ ਅਕਬਰ ਬਾਦਸ਼ਾਹ ਦਾ ਮਨ ਖਰਾਬ ਹੋ ਗਿਆ ਅਤੇ ਉਹ ਭੋਜਨ ਕਰਨ ਤੋਂ ਬਿਨਾਂ ਹੀ ਉੱਠ ਕੇ ਖੜੇ ਹੋ ਗਏ। ਤਦ ਉਸੇ ਵੇਲੇ ਦੂਸਰਾ ਖਾਣਾ ਬਣਾਇਆ ਗਿਆ, ਪਰੰਤੂ ਉਸ ਵਿੱਚ ਵੀ ਬਹੁਤ ਦੇਰ ਹੋ ਗਈ ਸੀ। ਇਸ ਲਈ ਦਿਨ ਬ ਦਿਨ ਬਾਦਸ਼ਾਹ ਨੂੰ ਸ਼ਾਮ ਦੇ 4 ਵੱਜ ਚੁੱਕੇ ਸਨ, ਪਰ ਅਜੇ ਤੱਕ ਕੋਈ ਵੀ ਭੋਜਨ ਨਹੀਂ ਸੀ ਮਿਲਿਆ। ਇਸ ਸੰਜੋਗ ਨਾਲ ਅਕਬਰ ਬਾਦਸ਼ਾਹ ਨੂੰ ਵਿਸ਼ਵਾਸ ਹੋ ਗਿਆ ਕਿ ਦੇਵੀਦਾਸ ਬਿਨਾਂ ਸ਼ੱਕ ਮਨਹੂਸ ਆ, ਇਸ ਲਈ ਇਸ ਨੂੰ ਮਰਵਾ ਦੇਣਾ ਚਾਹੀਦਾ। ਇਹ ਵਿਚਾਰ ਮਨ ਵਿੱਚ ਕਰਕੇ ਉਹਨਾਂ ਨੇ ਜਲਾਦਾਂ ਨੂੰ ਬੁਲਾ ਕੇ ਹੁਕਮ ਦਿੱਤਾ, ਇਸ ਦੁਸ਼ਟ ਨੂੰ ਤੁਰੰਤ ਫਾਂਸੀ ਦੇ ਦਿਓ। ਹੁਕਮ ਲੈ ਕੇ ਜਲਾਦ ਦੇਵੀਦਾਸ ਨੂੰ ਫਾਂਸੀ ਘਰ ਲਿਜਾਣ ਲੱਗੇ। ਤਦੇ ਰਸਤੇ ਵਿੱਚ ਬੀਰਬਲ ਮਿਲ ਗਏ। ਦੇਵੀਦਾਸ ਦਾ ਕਿੱਸਾ ਸੁਣ ਉਸ ਨੂੰ ਇਕਾਂਤ ਵਿੱਚ ਲਿਜਾ ਕੇ ਬੀਰਬਲ ਨੇ ਸਮਝਾਇਆ, ਜਿਸ ਸਮੇਂ ਜਲਾਦ ਤੈਨੂੰ ਸੂਲੀ ਘਰ ਵਿੱਚ ਤੈਨੂੰ ਪੁੱਛਣ ਕਿ ਤੇਰੀ ਆਖਰੀ ਇੱਛਾ ਕੀ ਹੈ, ਤਦ ਤੂੰ ਕਹੀਂ ਕਿ ਮੇਰੀ ਇੱਛਾ ਇਹ ਹੈ ਕਿ ਮੈਂ ਨਗਰ ਦੇ ਲੋਕਾਂ ਦੇ ਸਾਹਮਣੇ ਇਹ ਪ੍ਰਗਟ ਕਰ ਸਕਾਂ ਕਿ ਮੇਰਾ ਮੂੰਹ ਦੇਖਣ ਨਾਲ ਤਾਂ ਲੋਕਾਂ ਨੂੰ ਸਿਰਫ ਰੋਟੀ ਹੀ ਨਹੀਂ ਮਿਲਦੀ ਸੀ, ਪਰੰਤੂ ਸਵੇਰ ਸਮੇਂ ਜਿਹੜਾ ਅਕਬਰ ਬਾਦਸ਼ਾਹ ਦਾ ਮੂੰਹ ਦੇਖੇਗਾ ਉਸ ਨੂੰ ਫਾਂਸੀ ਹੋਵੇਗੀ, ਕਿਉਂਕਿ ਅੱਜ ਸਵੇਰੇ ਮੈਂ ਅਕਬਰ ਬਾਦਸ਼ਾਹ ਦਾ ਮੂੰਹ ਦੇਖਿਆ ਸੀ, ਜਿਸ ਦੀ ਵਜ੍ਹਾ ਨਾਲ ਹੁਣ ਮੈਂ ਸੂਲੀ ਤੇ ਚੜਾਇਆ ਜਾ ਰਿਹਾ ਹਾਂ। ਇਹ ਗੱਲ ਕਹਿ ਕੇ ਬੀਰਬਲ ਉੱਥੋਂ ਚਲੇ ਗਏ। ਜਲਾਦ ਦੇਵੀਦਾਸ ਨੂੰ ਲੈ ਕੇ ਫਾਂਸੀ ਘਰ ਪਹੁੰਚੇ। ਜਲਾਦਾਂ ਨੇ ਦੇਵੀਦਾਸ ਨੂੰ ਪੁੱਛਿਆ, ਤੇਰੀ ਆਖਰੀ ਇੱਛਾ ਕੀ ਹੈ? ਦੇਵੀਦਾਸ ਨੇ ਬੀਰਬਲ ਦੀਆਂ ਗੱਲਾਂ ਦੇ ਅਨੁਸਾਰ ਉਹਨਾਂ ਨੂੰ ਜਵਾਬ ਦਿੱਤਾ। ਉਹਨਾਂ ਨੂੰ ਸੁਣ ਕੇ ਉਹ ਹੈਰਾਨ ਹੋ ਗਏ। ਤਦ ਬਾਦਸ਼ਾਹ ਅਕਬਰ ਦੇ ਸਾਹਮਣੇ ਪੇਸ਼ ਹੋ ਕੇ ਦੇਵੀਦਾਸ ਦੀ ਇੱਛਾ ਦੱਸੀ ਗਈ। ਇਹ ਸੁਣ ਕੇ ਅਕਬਰ ਬਾਦਸ਼ਾਹ ਘਬਰਾਏ ਅਤੇ ਜਲਾਦਾਂ ਨੂੰ ਬੋਲੇ, ਉਸ ਨੂੰ ਫਾਂਸੀ ਨਾ ਦਿਓ ਅਤੇ ਮੇਰੇ ਕੋਲ ਲੈ ਆਓ। ਬਾਦਸ਼ਾਹ ਦੀ ਆਗਿਆ ਅਨੁਸਾਰ ਜਲਾਦ ਦੇਵੀਦਾਸ ਨੂੰ ਦਰਬਾਰ ਵਿੱਚ ਲੈ ਆਏ। ਉਸ ਨੂੰ ਦੇਖਦੇ ਹੀ ਅਕਬਰ ਨੇ ਇਨਾਮ ਦਿੱਤਾ ਅਤੇ ਇਹ ਕਿਹਾ ਕਿ ਇਸ ਗੱਲ ਬਾਰੇ ਕਿਸੇ ਨੂੰ ਨਾ ਦੱਸਣਾ। ਬਾਅਦ ਵਿੱਚ ਇਹ ਪਤਾ ਹੋਣ ਤੇ ਕਿ ਦੇਵੀਦਾਸ ਨੂੰ ਉਹ ਗੱਲ ਬੀਰਬਲ ਨੇ ਸੁਝਾ ਦਿੱਤੀ ਸੀ, ਤਾਂ ਬਾਦਸ਼ਾਹ ਅਕਬਰ ਨੇ ਬੀਰਬਲ ਦੀ ਬੁੱਧੀ ਨੂੰ ਸੁਣ ਕੇ ਵੀ ਉਸ ਦੀ ਇੰਨੀ ਜ਼ਿਆਦਾ ਬੁੱਧੀ ਹੈ ਤੇ ਉਹ ਉਸ ਦੇ ਦਰਬਾਰ ਵਿੱਚ ਹੈ, ਉਹ ਬਹੁਤ ਜ਼ਿਆਦਾ ਖੁਸ਼ ਹੋਏ। ਇਸ ਤਰ੍ਹਾਂ ਬੀਰਬਲ ਦੀ ਸਮਝਦਾਰੀ ਨਾਲ ਕਿਸੇ ਬੇਕਸੂਰ ਨੂੰ ਸਜ਼ਾ ਮਿਲਣ ਤੋਂ ਬਚ ਗਈ।